ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰੋ, ਇਹਨਾਂ ਦਸੰਬਰ ਦੇ ਮਹੀਨੇ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦਾ ਸਾਰੇ ਪਰਿਵਾਰ ਵਾਰਿਆ ਗਿਆ ਤੇ ਚਮਕੌਰ ਦੇ ਮੈਦਾਨੇ ਜੰਗ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਬੜੀ ਨਿਡਰਤਾ ਦੇ ਨਾਲ, ਬੜੀ ਦਲੇਰੀ ਦੇ ਨਾਲ, ਬੜੀ ਹੌਸਲੇ ਨਾਲ ਲੜੇ ਨੇ। ਤੇ ਉਹਦੇ ਸੰਬੰਧ ਵਿੱਚ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਬਹੁਤ ਸੋਹਣੀਆਂ ਪੰਕਤਾਂ ਲਿਖੀਆਂ ਨੇ। ਤੇ ਸਤਿਗੁਰੂ ਜੀ ਕੀ ਕਹਿੰਦੇ ਨੇ? ਮੈਂ ਤਾਂ ਛਾਤੀ ਅਜੀਤ ਦੀ ਨਾਪਦਾ ਸਾਂ, ਕਿੰਨੇ ਫੱਟ ਤਲਵਾਰ ਏ ਖਾ ਸਕਦਾ। ਜੁਝਾਰ ਸਿੰਘ ਦੇ ਕੱਦ ਨੂੰ ਨਾਪਦਾ ਸਾਂ, ਕਿੰਨੀਆਂ ਗੋਲੀਆਂ ਏ ਸੀਨੇ ਵਿੱਚ ਖਾ ਸਕਦਾ। ਜੋਰਾਵਰ ਦੇ ਕੱਦ ਨੂੰ ਨਾਪਦਾ ਸਾਂ, ਕਿੰਨੀਆਂ ਤੇਗਾਂ ਖੁੰਡੀਆਂ ਖਾ ਸਕਦਾ। ਫਤਿਹ ਸਿੰਘ ਦੀ ਧੌਣ ਨੂੰ ਨਾਪਦਾ ਸਾਂ, ਕਿੰਨੀਆਂ ਇੱਟਾਂ 'ਚ ਆਪਾ ਸਮਾ ਸਕਦਾ। ਪਾਲ ਪੋਸ ਕੇ ਲਾਡਾਂ ਨਾਲ ਸਾਹਿਬਜ਼ਾਦੇ ਬਲੀ ਦੇਣ ਲਈ ਅੱਜ ਮੰਗਵਾ ਲਏ ਨੇ। ਕੋਈ ਕਹੇ ਨਾ ਸਿੰਘ ਮਰਵਾ ਕੇ ਤੇ ਕਲਗੀਆਂ ਵਾਲੇ ਨੇ ਆਪਣੇ ਬਚਾ ਲਏ ਨੇ। ਕਲਗੀਆਂ ਵਾਲੇ ਨੇ ਆਪਣੇ ਬਚਾ ਲਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।